ਅੱਜ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ 'ਚ ਆ ਗਏ ਭਾਈ ਜਿਹੜੇ ਆ ਜੰਗਲੇ ਤਿਆਰ ਹੁੰਦੇ ਨੇ ਆਹ ਦੇਖ ਲਓ ਤੁਹਾਡੇ ਸਾਹਮਣੇ ਪੂਰੀ ਵੱਡੀ ਫੈਕਟਰੀ ਹੈ ਮਿੱਚ ਦਾ ਗੇੜਾ ਨਹੀਂ ਦਿੱਤਾ ਜਾਂਦਾ ਹੈਗਾ। ਇੱਕ ਪਤੰਦਰਾਂ ਨੇ ਆਹ ਲਿੰਪ ਤਿਆਰ ਕਰਤੇ। ਕਿਉਂ ਸਰਪੰਚ?
ਘੈਂਟ ਨੇ ਮਤਲਬ ਹੈ ਵੀ ਪੱਥਰ ਦੇ ਨੇ, ਨਾ ਇਹਨਾਂ ਨੂੰ ਹਨੇਰੀ ਦਾ ਖਤਰਾ, ਨਾ ਮੀਂਹ ਦਾ ਖਤਰਾ, ਨਾ ਕੋਈ ਹੋਰ ਪਾਣੀ ਦਾ ਖਤਰਾ।
ਦੇਖੋ ਭਾਈ ਵਿੱਚ ਲਾਈਟਾਂ ਵੀ ਜਗਦੀਆਂ ਨੇ, ਚੀਜ਼ਾਂ ਬਹੁਤ ਤਿਆਰ ਕਰ ਰਹੀਆਂ ਭਰਾਵਾਂ ਨੇ। ਕਿੰਨੇ ਪ੍ਰਕਾਰ ਦੇ ਜੰਗਲੇ ਨੇ ਜੀ ਆਪਣੇ ਕੋਲੇ?
ਆਪਣੇ ਕੋਲੇ ਘੱਟੋ ਘੱਟ 35 ਤਰ੍ਹਾਂ ਦੀਆਂ ਜਾਲੀਆਂ ਮਿਲ ਜਾਣਗੀਆਂ ਜੀ।
ਮੁੰਡਿਆ ਇਹਦਾ ਕੀ ਭਾਗ ਆ ਬੜੀ ਵਧੀਆ ਚੀਜ਼ ਬਣਾਈ ਆ ਆਹਾ ਤੇ ਆ ਦੇਖ ਲੈ ਖੰਡਾ ਤਿਆਰ ਕਰਿਆ ਪਿਆ ਗੁਰੂ ਘਰ ਵਾਲਾ ਤੇ ਓਮ ਤਿਆਰ ਕਰਿਆ ਪਿਆ ਵਾਹ ਕਿਆ ਬਾਤਾਂ ਨੇ ਇਹ ਆਉਣਾ ਕਿੱਥੇ ਆ ਭਾਈ?
ਇਹ 2000 ਦਾ ਜੋੜਾ ਹੈ ਜੀ।
ਕਾਲ ਬੰਜਾਰੇ ਫੈਕਟਰੀ ਆ ਪੂਰੀ ਵੱਡੀ, ਲਹਿਰੇ ਗਾਗੇ ਦੇ ਨੇੜੇ।
ਲਹਿਰ ਗਾਗੇ ਦੇ ਨੇੜੇ ਜੀ।
ਤੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ ਬਹੁਤ ਮਿਹਨਤ ਕਰੀ ਆ ਭਾਈ ਭਰਾ ਬਾਹਰ ਨਹੀਂ ਗਏ ਹੈਗੇ ਨਹੀਂ ਜਿਹਦੇ ਕੋਲ 4 ਰੁਪਏ ਹੁੰਦੇ ਨੇ ਬਾਹਰ ਨੂੰ ਉੱਡ ਜਾਂਦੇ ਨੇਗੇ।
ਲਾਲਾ ਜੀ ਇੱਕ ਉਹ ਕੁਰਸੀਆਂ ਪਈਆਂ ਨੇ ਖੇਤ ਰੱਖਣ ਨੂੰ ਜਿਹੜਾ ਵਾਹਨ ਲੈਤਾ ਤੇ 6000 ਦੇ ਤਿੰਨੇ ਚੀਜ਼ਾਂ ਨੇ।
ਹਾਂ। ਹਾਂ। ਮੈਨੂੰ ਤੇਰੀ ਸਾਰੀਆਂ ਵੈਬਤਾਂ ਦਾ ਪਤਾ ਹੈਗਾ। ਇਹ ਪੇਗ ਲਾਉਣ ਵਾਲਾ ਹੈਗਾ, ਮੈਂ ਨਹੀਂ ਲੈਂਦਾ ਹੈਗਾ।
ਲਾ ਲਿਆ ਕਰੀ ਕਦੇ ਕਦੇ, ਲੈਣਾ ਕੁਝ ਨਹੀਂ ਹੁੰਦਾ।
ਉਹ ਚੀਜ਼ ਤਾਂ ਵਧੀਆ ਹੈਗੀ ਹਨਾ?
ਹਾਂ ਵਧੀਆ, ਖਰਾਬ ਨਹੀਂ ਹੁੰਦੀ।
ਹਾਂ ਬਸ ਇਹ ਵੀ ਲੈ ਲੈਂਦੇ ਫਿਰ।
ਕਰ ਦੋ ਵੀਡੀਓ ਸ਼ੇਅਰ ਬਈ, ਜਿਹੜੇ ਵੀ ਤੁਹਾਡੇ ਦੋਸਤਾਂ ਨੂੰ ਇਹ ਸਮਾਨ ਚਾਹੀਦਾ ਹੈਗਾ ਬਾਈ ਉਹਨਾਂ ਨਾਲ ਕਰ ਲਿਓ ਸੰਪਰਕ। ਇੱਕ ਇੰਸਟਾਗ੍ਰਾਮ ਦਾ ਪੇਜ ਪਾਇਆ ਸਕਰੀਨਸ਼ਾਟ, ਹੋਰ ਕੀ ਕੀ ਆਈਟਮਾਂ ਇਹਨਾਂ ਨਾਲ ਤਿਆਰ ਹੁੰਦੀਆਂ ਨੇ ਸਾਰਾ ਕੁਝ ਇਹ ਪੇਜ ਤੇ ਦਿਖਾਉਂਦੇ ਨੇ, ਪੇਜ ਵੀ ਫੋਲੋ ਕਰ ਲਿਓ ਜੀ।
ਹਾਂ।